ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਾਂਗੇ ਕੈਮੀਕਲ ਅਰਥ। ਆ ਜੀ ਬੋਰ ਦੂਜਾ, ਉਹ ਜੀ ਹੈਗਾ ਤੀਜਾ ਬੋਰ। ਤੁਹਾਨੂੰ ਅਰਥ ਕਰਕੇ ਦਿਖਾਵਾਂਗੇ, ਉਹਦੀ ਵੈਲਿਊ ਵੀ ਦਿਖਾਵਾਂਗੇ। ਲਓ ਜੀ, ਆਪਾਂ ਆਹ copper road use ਕਰਾਂਗੇ। ਆ ਜੀ ਦੀ ਕੰਪਾਊਂਡ ਆ ਕੈਮੀਕਲ, ਆ ਵਾਇਰ ਹੈ ਇਹਦੀ ਜੀ। ਇਹਨੂੰ ਆਪਾਂ ਰੈਡੀ ਕਰਕੇ ਪੂਰਾ ਦਿਖਾਵਾਂਗੇ। ਲਓ ਜੀ, ਜਿਹੜਾ ਆਪਾਂ ਅਰਥ ਰੋਡ ਯੂਜ਼ ਕਰ ਰਹੇ ਵੀ I S I, ਬਹੁਤ ਵਧੀਆ ਕੁਆਲਿਟੀ ਦਾ ਆ। ਲਓ ਜੀ, ਆਹ ਆਪਣੇ ਰੋਡ ਹੋ ਗਿਆ, ਕੈਮੀਕਲ ਆਪਣਾ ਘੁਲਦਾ ਆ। ਇੱਥੇ ਆਪਾਂ ਅਰਥ ਕਰਾਂਗੇ, ਇੱਕ ਉੱਥੇ ਆ, ਇੱਕ ਉੱਥੇ ਆ। ਆਪਾਂ ਇਹਦੀ ਪੇਸਟ ਬਣਾਵਾਂਗੇ, ਪੇਸਟ ਬਣਾ ਕੇ ਉਹਨੂੰ ਪਾਵਾਂਗੇ। ਲਓ ਜੀ, ਅਰਥਾਂ ਆਪਣੀਆਂ ਹੋ ਗਈਆਂ, ਕਰਤੀਆਂ ਅਰਥਾਂ। ਤੇ ਹੁਣ ਆਪਾਂ ਲਾਵਾਂਗੇ ਡੀਜੀ ਦਾ ਪੈਨਲ।